ਅਗਲੀ ਖਬਰ ਅਮਰੀਕਾ ਅਤੇ Canada ਦੇ ਬਾਰਡਰ ਤੇ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰ ਨਾਲ ਸੰਬੰਧਿਤ ਹੈ। ਅਮਰੀਕਾ ਤੋਂ Canada ਨਸ਼ਿਆਂ ਦੀ ਵੱਡੀ ਖੇਪ ਲੈ ਕੇ ਦਾਖਲ ਹੋ ਰਹੇ ਪੰਜਾਬੀ ਟਰੱਕ ਡਰਾਈਵਰਾਂ ਦੀ ਸੂਚੀ ਵਿੱਚ ਇੱਕ ਹੋਰ ਨਾਂ ਸ਼ਾਮਲ ਹੋ ਗਿਆ, ਜਦੋਂ Canada ਬਾਰਡਰ ਸਰਵਿਸਿਜ਼ ਏਜੰਸੀ ਵਾਲਿਆਂ ਨੇ ਬਲੂ ਵਾਟਰ ਬ੍ਰਿਜ ਤੇ ਰੋਕੇ ਇੱਕ ਟਰੱਕ ਵਿੱਚੋਂ ਦੋ ਸੌ ਛਿਆਹਠ ਕਿਲੋ ਤੋਂ ਵੱਧ ਮੈਥਮਫੈਟਾਮਿਨ ਬਰਾਮਦ ਕਰਦਿਆਂ ਉਨੱਤੀ ਸਾਲ ਦੇ ਕੁਲਬੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਓਨਟਾਰੀਓ ਦੇ ਵੁੱਡਸਟਾਕ ਸ਼ਹਿਰ ਨਾਲ ਸੰਬੰਧਿਤ ਕੁਲਬੀਰ ਸਿੰਘ ਨੂੰ ਨਸ਼ਿਆਂ ਦੀ ਖੇਪ ਸਣੇ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਸਪੁਰਦ ਕਰ ਦਿੱਤਾ ਗਿਆ, ਜਿਸ ਵਿਰੁੱਧ Control Drugs and Substances Act ਅਧੀਨ ਤਸਕਰੀ ਦੇ ਮਕਸਦ ਨਾਲ ਮੈਥਮਫੈਟਾਮਿਨ ਰੱਖਣ ਦੇ ਦੋਸ਼ ਆਇਦ ਕੀਤੇ ਗਏ ਨੇ। ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ ਅਤੇ ਸਾਰਨੀਆ ਵਿਖੇ ਓਨਟਾਰੀਓ ਕੋਰਟ ਆਫ ਜਸਟਿਸ ਵਿੱਚ ਮੁਕੱਦਮੇ ਦੀ ਸੁਣਵਾਈ ਆਰੰਭ ਹੋ ਚੁੱਕੀ ਹੈ। ਦੱਸ ਦਈਏ ਕਿ Canada ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਦੱਖਣੀ ਓਨਟਾਰੀਓ ਦੇ ਕੌਮਾਂਤਰੀ ਲਾਂਘੇ ਰਾਹੀਂ ਅਮਰੀਕਾ ਤੋਂ Canada ਪੁੱਜੀ ਛੇ ਸੌ ਸੋਲਾਂ ਕਿਲੋ ਤੋਂ ਵੱਧ ਮੈਥਮਫੈਟਾਮਿਨ ਬਰਾਮਦ ਕੀਤੀ ਜਾ ਚੁੱਕੀ ਹੈ। ਇਸੇ ਦੌਰਾਨ Canada ਦੇ ਲੋਕ ਸੁਰੱਖਿਆ ਮੰਤਰੀ ਗੈਰੀ ਆਨੰਦਸੰਗਰੀ ਨੇ ਕਿਹਾ ਕਿ ਮੁਲਕ ਦੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣੀ ਸਰਕਾਰ ਦੀ ਮੁੱਖ ਤਰਜੀਹ ਹੈ। ਸੀ ਬੀ ਐਸ ਏ ਅਤੇ ਆਰ ਸੀ ਐਮ ਪੀ ਦੇ ਮੁਸਤੈਦ ਅਫਸਰਾਂ ਦਾ ਦਿਲੋਂ ਸ਼ੁਕਰੀਆ, ਜੋ ਅਪਰਾਧਕ ਸਰਗਰਮੀਆਂ ਰੋਕਣ ਵਾਸਤੇ ਹਮੇਸ਼ਾ ਡਟੇ ਰਹਿੰਦੇ ਨੇ। ਉਹਨਾਂ ਅੱਗੇ ਕਿਹਾ ਕਿ ਟਰਾਂਸਨੈਸ਼ਨਲ ਕ੍ਰਾਈਮ ਦੇ ਟਾਕਰੇ ਲਈ ਸੀ ਬੀ ਐਸ ਏ ਦੇ ਅਫਸਰ ਪਹਿਲੀ ਕਤਾਰ ਵਿੱਚ ਖੜ੍ਹੇ ਹੁੰਦੇ ਨੇ ਅਤੇ ਆਰ ਸੀ ਐਮ ਪੀ ਨਾਲ ਤਾਲਮੇਲ ਕਰਦਿਆਂ ਅਪਰਾਧੀਆਂ ਨੂੰ ਕਾਬੂ ਕੀਤਾ ਜਾਂਦਾ ਹੈ। ਦੂਜੇ ਪਾਸੇ ਦੱਖਣੀ ਓਨਟਾਰੀਓ ਰੀਜਨ ਵਿੱਚ ਸੀ ਬੀ ਐਸ ਏ ਦੇ ਰੀਜਨਲ ਡਾਇਰੈਕਟਰ ਜਨਰਲ ਮਾਈਕਲ ਪ੍ਰੋਜ਼ੀਆ ਦਾ ਕਹਿਣਾ ਸੀ ਕਿ ਉਹਨਾਂ ਦੇ ਅਫਸਰ ਹਰ ਵੇਲੇ ਮੈਦਾਨ ਵਿੱਚ ਡਟੇ ਰਹਿੰਦੇ ਨੇ ਅਤੇ ਤਾਜ਼ਾ ਬਰਾਮਦਗੀ ਤੋਂ ਪਤਾ ਲੱਗਦਾ ਹੈ ਕਿ ਗੈਰ ਕਾਨੂੰਨੀ ਨਸ਼ਿਆਂ ਤੋਂ ਸਾਡੀਆਂ ਕਮਿਊਨਿਟੀਜ਼ ਨੂੰ ਸੁਰੱਖਿਅਤ ਰੱਖਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਂਦੀ। ਚੇਤੇ ਰਹੇ ਕਿ ਪਿਛਲੇ ਦਿਨੀ ਸੀ ਬੀ ਐਸ ਏ ਵੱਲੋਂ ਅਫੀਮ, ਡੋਡਿਆਂ ਅਤੇ ਕੋਕੀਨ ਸਣੇ ਦੋ ਪੰਜਾਬੀ ਟਰੱਕ ਡਰਾਈਵਰਾਂ ਨੂੰ ਐਲਬਰਟਾ ਵਿੱਚ ਗ੍ਰਿਫਤਾਰ ਕੀਤਾ ਗਿਆ। ਇੱਕ ਟਰੱਕ ਬਿਲਕੁਲ ਖਾਲੀ ਸੀ, ਜਦਕਿ ਦੂਜੇ ਵਿੱਚ ਰਵਾਇਤੀ ਲੋਡ ਨਾਲ ਨਸ਼ਿਆਂ ਦੀ ਖੇਪ ਵੀ ਲੱਦੀ ਹੋਈ ਸੀ। ਇਹਨਾਂ ਮਾਮਲਿਆਂ ਦੀ ਪੜਤਾਲ ਆਰ ਸੀ ਐਮ ਪੀ ਦੇ ਨਾਰਥ ਵੈਸਟ ਰੀਜਨ ਵੱਲੋਂ ਕੀਤੀ ਜਾ ਰਹੀ ਹੈ, ਜਦਕਿ ਸੀ ਬੀ ਐਸ ਏ ਵੱਲੋਂ ਜਾਰੀ ਬਿਆਨ ਮੁਤਾਬਕ ਇਕੱਲੇ ਐਲਬਰਟਾ ਸੂਬੇ ਵਿੱਚ ਇੱਕ ਹਜ਼ਾਰ ਕਿਲੋ ਤੋਂ ਵੱਧ ਕੋਕੀਨ ਅਤੇ ਦੋ ਸੌ ਅੱਸੀ ਕਿਲੋ ਮੈਥਮਫੈਟਾਮਿਨ ਸਣੇ ਨਸ਼ੀਲੇ ਪਦਾਰਥਾਂ ਦੀਆਂ ਇੱਕ ਹਜ਼ਾਰ ਦੋ ਸੌ ਬਾਨਵੇਂ ਬਰਾਮਦਗੀਆਂ ਕੀਤੀਆਂ ਜਾ ਚੁੱਕੀਆਂ ਨੇ। Bureau report, Hamdard T V.